ਜੇ ਅਚਾਨਕ ਤੁਸੀਂ ਕਿਸੇ ਪਾਰਟੀ ਤੇ ਜਾਣਾ ਜਾਂ ਮੈਰਿਜ ਤੇ ਜਾਣਾ, ਜੋ ਮੈਂ ਅੱਜ ਤੁਹਾਨੂੰ ਪੈਕ ਦਿਖਾ ਰਹੀ ਹਾਂ, ਇਹ ਤੁਸੀਂ ਲਗਾਓਗੇ ਤਾਂ ਗਲੋ ਬਹੁਤ ਹੀ ਆਵੇਗਾ, ਨਿਖਾਰ ਵੀ ਬਹੁਤ ਹੀ ਜ਼ਿਆਦਾ। ਤੁਸ ਤੁਹਾਨੂੰ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਪੈਣੀ, ਨਾ ਤੁਹਾਨੂੰ ਬਲੀਚ ਕਰਾਉਣ ਦੀ ਲੋੜ ਪੈਣੀ ਹੈ। ਇੱਕ ਪੈਕ ਲਗਾਓਗੇ ਤਾਂ ਸਾਰੇ ਕੰਮ ਤੁਹਾਡੇ ਹੋ ਜਾਣਗੇ। ਜੇ ਕਾਲਾਪਨ ਬਹੁਤ ਹੈ ਜਾਂ ਟੈਨਿੰਗ ਹੋ ਗਈ ਗਰਮੀ ਦੇ ਕਰਕੇ, ਤਾਂ ਦਾਗ ਧੱਬੇ ਬਹੁਤ ਨੇ, ਗਲੋ ਨਹੀਂ ਹੈ, ਨਿਖਾਰ ਨਹੀਂ ਆ, ਤੁਸੀਂ ਬਣੇ ਰਹੋ ਮੇਰੇ ਨਾਲ ਇਸ ਵੀਡੀਓ ਤੇ। ਮੈਂ ਤੁਹਾਨੂੰ ਦਿਖਾਣੀ ਹੈ ਕਿਹੜੀ ਕਿਹੜੀ ਚੀਜ਼ ਸਾਨੂੰ ਚਾਹੀਦੀ ਆ ਪੈਕ ਦੇ ਵਿੱਚ। ਆਜੋ ਹੁਣ ਮੈਂ ਤੁਹਾਨੂੰ ਦਿਖਾਣੀ ਆ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਆਜੋ ਹੁਣ ਮੈਂ ਤੁਹਾਨੂੰ ਦਿਖਾਉਣੀ ਹਾਂ ਕਿਸ ਚੀਜ਼ ਦਾ ਪੈਕ ਤਿਆਰ ਕਰਾਂਗੇ। ਇਹ ਦੇਖੋ ਜੀ, ਇਹ ਹੈ ਮਸੂਰ ਦਾਲ। ਇਹ ਤਾਂ ਸਾਰਿਆਂ ਦੇ ਘਰ ਵਿੱਚ ਹੀ ਹੁੰਦੀ ਹੈ ਨਾ ਮਸੂਰ ਦਾਲ। ਇਸ ਨੂੰ ਤੁਸੀਂ ਕੀ ਕਰਨਾ, ਇਸ ਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲੈਣਾ, ਕੱਪੜੇ ਦੇ ਨਾਲ ਸਾਫ਼ ਕਰ ਲਿਓ। ਕੱਪੜੇ ਨਾਲ ਸਾਫ਼ ਕਰਕੇ ਫਿਰ ਇਸ ਦਾ ਫਾਈਨ ਪਾਊਡਰ ਤਿਆਰ ਕਰ ਲੈਣਾ। ਮੈਂ ਤੁਹਾਨੂੰ ਪਾਊਡਰ ਦਿਖਾਉਣੀ ਇਹਦਾ। ਆਹ ਦੇਖੋ, ਆਹ ਮੈਂ ਫਾਈਨ ਪਾਊਡਰ ਤਿਆਰ ਕੀਤਾ ਹੋਇਆ ਇਹਦਾ। ਆਹ ਦੇਖੋ ਜੀ, ਫਾਈਨ ਪਾਊਡਰ ਕਰਨਾ ਤੁਸੀਂ ਤਿਆਰ, ਦਰਦਰਾ ਨਹੀਂ ਰੱਖਣਾ ਹੈਗਾ। ਦੋ ਤਿੰਨ ਵਾਰ ਇਹਨੂੰ ਛਾਣ ਲੈਣਾ। ਪਹਿਲਾਂ ਇਹਨੂੰ ਵਾਸ਼ ਕਰ, ਜੇ ਤੁਸੀਂ ਵਾਸ਼ ਕਰਨਾ ਵਾਸ਼ ਵੀ ਕਰ ਸਕਦੇ ਜੇ, ਪਰ ਮੈਂ ਇਹਨੂੰ ਕੱਪੜੇ ਨਾਲ ਸਾਫ਼ ਕਰਕੇ ਨਾ ਚੰਗੀ ਤਰ੍ਹਾਂ, ਕਿਸੇ ਕਾਟਨ ਦਾ ਕੱਪੜਾ ਲੈ ਲੈਣਾ ਤੁਸੀਂ, ਉਹਦੇ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨੂੰ ਫਿਰ ਤੁਸੀਂ ਦੋ ਤਿੰਨ ਵਾਰ ਛਾਣ ਕੇ ਫਿਰ ਹੀ ਇਹਦਾ ਪਾਊਡਰ ਫਾਰਮ ਦੇ ਵਿੱਚ ਲੈ ਕੇ ਆਉਣਾ। ਦੂਸਰੀ ਚੀਜ਼ ਸਾਨੂੰ ਚਾਹੀਦੀ ਹੈ ਜੀ ਰਾਈਸ। ਆਹ ਦੇਖੋ, ਰਾਈਸ ਦਾ ਵੀ ਮੈਂ ਪਾਊਡਰ ਤਿਆਰ ਕਰਕੇ ਰੱਖਿਆ ਹੋਇਆ। ਆਹ ਦੇਖੋ, ਰਾਈਸ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਕੀ ਕਰਨਾ, ਇਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਕਲੀਨ ਕਰ ਲੈਣਾ। ਕੋਈ ਵੀ ਰਾਈਸ ਲੈ ਸਕਦੇ, ਕਿਸੇ ਵੀ ਕੁਆਲਿਟੀ ਦੇ ਹੋ ਜਾਣ। ਜ਼ਰੂਰੀ ਨਹੀਂ ਕਿ ਅਸੀਂ ਵਧੀਆ ਤੋਂ ਵਧੀਆ ਹੀ ਰਾਈਸ ਲੈਣੇ। ਜੋ ਵੀ ਤੁਹਾਡੇ ਘਰ ਰਾਈਸ ਹੈਗੇ ਨਾ, ਉਸ ਨੂੰ ਹੀ ਤੁਸੀਂ ਲੈ ਲੈਣਾ ਆ। ਰਾਈਸ ਨੂੰ ਵੀ ਚੰਗੀ ਤਰ੍ਹਾਂ ਕੱਪੜੇ ਨਾਲ ਠੀਕ ਕਰਕੇ, ਚੰਗੀ ਤਰ੍ਹਾਂ ਕਲੀਨ ਕਰਕੇ ਫਿਰ ਇਸ ਦਾ ਤੁਸੀਂ ਐਵੇਂ ਪਾਊਡਰ ਆ ਦੇਖੋ, ਇਹ ਫਾਈਨ ਪਾਊਡਰ ਬਣਿਆ ਹੋਇਆ। ਇਹਦਾ ਵੀ ਫਾਈਨ ਪਾਊਡਰ ਸਾਨੂੰ ਚਾਹੀਦਾ। ਸਾਨੂੰ ਦਰਦਰਾ ਪਾਊਡਰ ਦੋਨਾਂ ਦਾ ਨਹੀਂ ਚਾਹੀਦਾ, ਫਾਈਨ ਪਾਊਡਰ ਹੀ ਚਾਹੀਦਾ। ਤੇ ਦਾਲ ਜੇਵਲ ਲੈਣੀ ਹੈ, ਇਹ ਮਸੂਰ ਦਾਲ, ਠੀਕ ਹੈ, ਜੇਵਲ ਦਾਲ ਲੈਣੀ ਤੁਸੀਂ ਤੇ ਰਾਈਸ ਲੈਣੇ। ਦੋਨਾਂ ਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਚੰਗੀ ਤਰ੍ਹਾਂ ਕਲੀਨ ਕਰਕੇ, ਜੇ ਤੁਸੀਂ ਚਾਹੋ ਤਾਂ ਧੋ ਵੀ ਸਕਦੇ, ਧੋ ਕੇ ਥੋੜ੍ਹਾ ਧੁੱਪੇ ਪਾ ਲਓ, ਪੱਖੇ ਦੇ ਹੇਠ ਪਾ ਲਓ। ਹੁਣ ਤਾਂ ਜਿਵੇਂ ਗਰਮੀ ਹੈ ਨਾ, ਹੁਣ ਤਾਂ ਚੰਗੀ ਤਰ੍ਹਾਂ ਮਤਲਬ ਸੁੱਕ ਵੀ ਜਾਂਦੇ ਨੇ ਜਲਦੀ, ਤਾਂ ਸੁੱਕ ਕੇ ਫਿਰ ਉਹਨਾਂ ਨੂੰ ਪੀਹ ਲੈਣਾ। ਦੋ ਤਿੰਨ ਵਾਰ ਛਾਣ ਕੇ ਕਰਨਾ ਹੈ ਤੁਸੀਂ, ਠੀਕ ਹੈ। ਐਵੇਂ ਫਾਈਨ ਪਾਊਡਰ ਤਿਆਰ ਕਰ ਲਓ। ਹੁਣ ਅਸੀਂ ਪੈਕ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀ ਮਸੂਰ ਦਾਲ ਦਾ। ਬਹੁਤ ਹੀ ਵਧੀਆ ਸਕਿਨ ਨੂੰ ਬਹੁਤ ਹੀ ਲਾਈਟ ਕਰਦੀ ਹੈ ਮਸੂਰ ਦਾਲ। ਇਹ ਤੁਸੀਂ ਬਣਾ ਕੇ ਆਪਣੇ ਘਰ ਵਿੱਚ ਹਮੇਸ਼ਾ ਲਈ ਰੱਖ ਲਓ। ਤੇ ਰਾਈਸ ਦਾ ਇੱਕ ਚਮਚਾ ਪਾਵਾਂਗੇ। ਤੁਸੀਂ ਓਨਾ ਕੁ ਲੈਣਾ ਹੈ ਜੀ ਜਿੰਨਾ ਤੁਹਾਨੂੰ ਚਾਹੀਦਾ, ਵੇਸਟ ਨਹੀਂ ਚੀਜ਼ ਕਰਨੀ, ਠੀਕ ਹੈ। ਜੇ ਤੁਸੀਂ ਆਪਣੇ ਨੈਕ ਤੇ ਹੀ ਲਗਾਉਣਾ ਆ ਤੇ ਫਿਰ ਤੁਸੀਂ ਜ਼ਿਆਦਾ ਕੁਆਂਟੀਟੀ ਲੈ ਲੈਣਾ, ਨਹੀਂ ਤੇ ਘੱਟ ਹੀ ਤੁਸੀਂ ਲੈਣਾ। ਆਹ ਦੇਖੋ, ਅਸੀਂ ਲਿਆ ਪਿੰਚ ਹਲਦੀ। ਇਹ ਹਲਦੀ ਮੈਂ ਲਈ ਹੈ ਕਸਤੂਰੀ ਹਲਦੀ ਆ ਜੀ, ਖਾਣੇ ਵਾਲੀ ਹਲਦੀ ਨਹੀਂ ਲੈਣੀ, ਕਸਤੂਰੀ ਹਲਦੀ ਲੈਣੀ। ਜੇ ਖਾਣੇ ਵਾਲੀ ਹੈ ਥੋੜ੍ਹੀ ਘੱਟ ਪਾ ਲਓ। ਇਹ ਮੈਂ ਕਸਤੂਰੀ ਹਲਦੀ ਪਾਈ ਹੋਈ ਹੈ, ਸਕਿਨ ਲਈ ਜਿਹੜੀ ਬਣੀ ਹੁੰਦੀ ਹੈ ਨਾ, ਉਹ ਅਲੱਗ ਹੁੰਦੀ ਹੈ, ਉਹਦੇ ਵਿੱਚ ਕੋਈ ਮਿਲਾਵਟ ਨਹੀਂ ਹੁੰਦੀ। ਦੂਸਰੀ 'ਚ ਤੇ ਤੁਹਾਨੂੰ ਪਤਾ ਖਾਣੇ ਵਾਲੀ 'ਚ ਤੇ ਮਿਲਾਵਟ ਹੀ ਹੁੰਦੀ ਹੈ ਕਲਰ ਵਾਸਤੇ, ਤੇ ਦੂਸਰੀ ਫਿਰ ਕਲਰ ਦੇਵੇਗੀ ਸਾਡੇ ਫੇਸ ਦੇ ਉੱਪਰ। ਤੁਸੀਂ ਲੈਣੀ ਕਸਤੂਰੀ ਹਲਦੀ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦਹੀਂ। ਜਿੰਨਾ ਕੁ ਤੁਹਾਨੂੰ ਚਾਹੀਦਾ ਤੁਸੀਂ ਓਨਾ ਕੁ ਪਾਣਾ, ਜਿਹਦੇ ਨਾਲ ਤੁਹਾਡਾ ਪੈਕ ਤਿਆਰ ਹੋ ਜਾਵੇ। ਪਹਿਲਾਂ ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਪਾ ਕੇ ਪੈਕ ਨੂੰ ਚੰਗੀ ਤਰ੍ਹਾਂ ਤੁਸੀਂ ਪੇਸਟ ਵਾਂਗੂ ਬਣਾ ਲੈਣਾ। ਰਾਈਸ ਦਾ ਤੇ ਤੁਹਾਨੂੰ ਪਤਾ ਹੀ ਹੈ ਜੀ, ਸਕਿਨ ਨੂੰ ਬਹੁਤ ਹੀ ਨਿਖਾਰ ਲਿਆਂਦਾ ਤੇ ਸਕਰੱਬ ਵੀ ਤੁਹਾਡੇ ਫੇਸ ਦੇ ਉੱਪਰ ਹੋ ਜਾਏਗਾ, ਕਸਾਵ ਬਣਾਈ ਰੱਖਦਾ, ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਹੈ ਰਾਈਸ। ਮਸੂਰ ਦਾਲ ਜੋ ਹੈ ਸਕਿਨ ਵਾਈਟ ਕਰਦੀ ਹੈ ਜੀ। ਜੋ ਦਾਗ ਧੱਬੇ ਨੇ ਤੁਹਾਡੇ ਫੇਸ ਦੇ ਉੱਪਰ ਬਿਲਕੁਲ ਕਲੀਨ ਹੋ ਜਾਣੇ ਲਗਾਤਾਰ ਲਗਾਉਣ ਦੇ ਨਾਲ। ਇੱਕ ਵਾਰ ਨਹੀਂ ਲਗਾਉਣ ਦੇ ਨਾਲ ਕਿ ਇੱਕ ਵਾਰ ਅਸੀਂ ਲਗਾ ਲਿਆ ਤੇ ਰਿਜ਼ਲਟ ਨਹੀਂ ਮਿਲਿਆ ਤੇ ਅਸੀਂ ਛੱਡ ਦਿੱਤੀ ਉਹ ਚੀਜ਼। ਲਗਾਤਾਰ ਤੁਸੀਂ ਲਗਾਓਗੇ ਤਾਂ ਫਿਰ ਹੀ ਰਿਜ਼ਲਟ ਮਿਲੇਗਾ। ਜੋ ਵੀ ਦਾਗ ਧੱਬੇ ਨੇ ਤੁਹਾਡੇ ਫੇਸ ਦੇ ਉੱਪਰ ਬਿਲਕੁਲ ਕਲੀਨ ਕਰਦੇ ਜੀ। ਕੀ ਥੋੜ੍ਹਾ ਸੌਰੀ ਜੀ, ਮੈਨੂੰ ਥੋੜ੍ਹੀ ਵੀਡੀਓ ਕੱਟਣੀ ਪਈ, ਬਾਹਰ ਕੋਈ ਆ ਗਿਆ ਅਚਾਨਕ। ਤਾਂ ਤੁਹਾਡੀ ਸਕਿਨ ਤੇ ਬਹੁਤ ਹੀ ਜ਼ਿਆਦਾ ਗਲੋ ਆਵੇਗਾ ਜੀ। ਇਹਦੇ ਨਾਲ ਪਿਗਮੈਂਟੇਸ਼ਨ ਵੀ ਠੀਕ ਹੋਵੇਗੀ ਤੁਹਾਡੀ। ਜਿਨ੍ਹਾਂ ਦੀ ਆਇਲੀ ਸਕਿਨ ਹੈ ਉਹ ਇਹਦੇ ਵਿੱਚ ਲੈਮਨ ਨੂੰ ਐਡ ਕਰ ਲੈਣ, ਜਿਨ੍ਹਾਂ ਨੂੰ ਜੋ ਵੀ ਠੀਕ ਲੱਗਦਾ ਉਹ ਐਡ ਕਰ ਸਕਦੇ ਆ ਜੀ। ਇਹਦੇ ਵਿੱਚ ਲੈਮਨ ਐਡ ਕਰ ਲੈਣ, ਹਨੀ ਐਡ ਕਰ ਲੈਣ, ਕਿਉਂਕਿ ਹਨੀ ਨਾਲ ਕੋਈ ਰਿੰਕਲ ਵਗੈਰਾ ਨਹੀਂ ਪੈਣਗੇ ਤੁਹਾਡੇ ਫੇਸ ਦੇ ਉੱਪਰ, ਹਾਈਡਰੇਟ ਸਕਿਨ ਰਹੇਗੀ ਤੁਹਾਡੀ। ਚਾਵਲ ਦਾ ਆਟਾ ਵੈਸੇ ਹੀ ਤੁਹਾਡੀ ਸਕਿਨ ਨੂੰ ਟਾਈਟ ਕਰੇਗਾ, ਰਿੰਕਲ ਰਿਮੂਵ ਕਰੇਗਾ ਤੁਹਾਡੇ ਫੇਸ ਦੇ ਉੱਪਰੋਂ। ਤੇ ਤੁਸੀਂ ਫੇਸ ਦੇ ਨਾਲ ਨਾਲ ਆਪਣੀ ਨੈਕ ਤੇ ਵੀ ਲਗਾਉਣਾ ਇਸ ਨੂੰ, ਇਕੱਲਾ ਫੇਸ ਤੇ ਨਹੀਂ ਲਗਾਉਣਾ, ਨੈਕ ਤੇ ਵੀ ਲਗਾਉਣਾ। ਨੈਕ ਦੀ ਵੀ ਸਾਡੀ ਸਕਿਨ ਜਿਹੜੀ ਬਹੁਤ ਹੀ ਲੂਜ਼ ਹੋ ਜਾਂਦੀ ਹੈ, ਪਹਿਲਾਂ ਨੈਕ ਦੀ ਸਕਿਨ ਹੀ ਲੂਜ਼ ਹੁੰਦੀ ਹੈ ਤੇ ਰਿੰਕਲ ਵਗੈਰਾ ਪੈਣ ਲੱਗਦੇ ਨੇ ਉਹਦੇ ਉੱਪਰ। ਹੁਣ ਅਸੀਂ ਆਪਣੇ ਫੇਸ ਦੇ ਉੱਪਰ ਲਗਾਉਣਾ। ਪਹਿਲਾਂ ਫੇਸ ਨੂੰ ਤੁਸੀਂ ਚੰਗੀ ਤਰ੍ਹਾਂ, ਜਿਵੇਂ ਮੈਂ ਡੇਲੀ ਤੁਹਾਨੂੰ ਬੋਲਦੀ ਹਾਂ ਕਿ ਤੁਸੀਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਲੀਨ ਕਰਨਾ, ਪਹਿਲਾਂ ਰੋ ਮਿਲਕ ਨਾਲ ਕਰ ਲਓ, ਪਹਿਲਾਂ ਫੇਸ ਵਾਸ਼ ਕਰੋ ਚੰਗੀ ਤਰ੍ਹਾਂ ਤੁਸੀਂ, ਫਿਰ ਰੋ ਮਿਲਕ ਦੇ ਨਾਲ ਥੋੜ੍ਹਾ ਕਾਟਨ ਲੈ ਕੇ ਉਸਨੂੰ ਚੰਗੀ ਤਰ੍ਹਾਂ ਫਿਰ ਕਲੀਨ ਕਰੋ, ਫਿਰ ਹੀ ਤੁਸੀਂ ਕੋਈ ਨਾ ਕੋਈ ਪੈਕ ਲਗਾਇਆ ਕਰੋ। ਤੇ ਪੈਕ ਜਦੋਂ ਵੀ ਤੁਸੀਂ ਲਗਾਉਂਦੇ ਜੇ ਸ਼ਾਮ ਨੂੰ ਜ਼ਿਆਦਾ ਲਗਾਇਆ ਕਰੋ। ਸ਼ਾਮ ਨੂੰ ਪੈਕ ਦਾ ਬਹੁਤ ਵਧੀਆ ਰਿਜ਼ਲਟ ਆਉਂਦਾ ਹੈ ਜੀ। ਸ਼ਾਮ ਨੂੰ ਪੈਕ ਲਗਾਓਗੇ ਨਾ, ਤੇ ਜਿਵੇਂ ਅਸੀਂ ਰਾਤ ਨੂੰ ਸੌਂ ਜਾਂਦੇ, ਸਾਡੀ ਬੋਡੀ ਰਿਲੈਕਸ ਕਰਦੀ, ਸਾਡੀ ਫੇਸ ਵੀ ਫਿਰ ਇੱਦਾਂ ਹੀ ਆ। ਤੇ ਤੁਸੀਂ ਇਹਦੇ ਕਰਕੇ ਤੁ ਮੈਂ ਬੋਲਦੀ ਤੁਸੀਂ ਸ਼ਾਮ ਨੂੰ ਪੈਕ ਲਗਾਓ। ਫਿਰ ਅਸੀਂ ਕੀ ਕਰਨਾ, ਰੋ ਮਿਲਕ ਦੇ ਨਾਲ ਕਰਕੇ ਇਹਨੂੰ ਕਲੀਨ ਚੰਗੀ ਤਰ੍ਹਾਂ ਕਰਨਾ। ਫਿਰ ਅਸੀਂ ਦੋ ਮਿੰਟ ਦੀ ਮਸਾਜ ਦੇਵਾਂਗੇ ਲਾਈਟ ਹੈਂਡ ਨਾਲ, ਜ਼ਿਆਦਾ ਤੁਸੀਂ ਰਗੜ ਰਗੜ ਕੇ ਨਹੀਂ ਕਰਨਾ, ਲਾਈਟ ਲਾਈਟ ਕਰਨਾ ਹੈ ਜੀ, ਕਿ ਪਤਾ ਨਾ ਲੱਗੇ ਸਾਡੀ ਸਕਿਨ ਨੂੰ ਕਿ ਫੇਸ ਦੇ ਉੱਪਰ ਅਸੀਂ ਕੁਝ ਕਰ ਰਹੇ ਹਾਂ। ਬਹੁਤਾ ਕੱਸ ਕੱਸ ਕੇ ਨਹੀਂ ਕਰਨਾ, ਸਕਿਨ ਫਿਰ ਰਿੰਕਲ ਵਗੈਰਾ ਪੈਣ ਲੱਗ ਪੈਣਗੇ। ਕੋਈ ਵੀ ਪੈਕ ਲਗਾਉਂਦੇ ਜੇ ਤੁਸੀਂ ਉੱਪਰ ਨੂੰ ਲਗਾਉਣਾ ਪੈਕ, ਨੀਚੇ ਨੂੰ ਖਿੱਚ ਕੇ ਪੈਕ ਨੂੰ ਤੁਸੀਂ ਨਾ ਲਗਾਇਆ ਕਰੋ। ਜਿਵੇਂ ਇਹ ਸਾਡਾ ਫੇਸ ਹੈ ਐਵੇਂ ਪੈਕ ਨਹੀਂ ਲਗਾਉਣਾ, ਪੈਕ ਤੁਸੀਂ ਉੱਪਰ ਨੂੰ ਲਗਾਉਣਾ। ਇਹ ਤਾਂ ਮੈਂ ਤੁਹਾਨੂੰ ਹੈਂਡ ਤੇ ਕਰਕੇ ਦਿਖਾ ਰਹੀ ਨਾ, ਤੁਸੀਂ ਉੱਪਰ ਨੂੰ ਪੈਕ ਨੂੰ ਲਗਾਉਣਾ ਆ ਤੇ ਸਕਿਨ ਟਾਈਟ ਹੋਵੇਗੀ। ਜਿਵੇਂ ਤੁਸੀਂ ਪੈਕ ਲਗਾਓਗੇ ਉਵੇਂ ਹੀ ਤੁਹਾਡੀ ਫਿਰ ਸਕਿਨ ਰਹੇਗੀ। ਜੇ ਤੁਸੀਂ ਨੀਚੇ ਨੂੰ ਖਿੱਚ ਕੇ ਲਿਆਓਗੇ ਤਾਂ ਮਾਸ ਲਟਕਣ ਲੱਗੇਗਾ, ਫਿਰ ਤੁਹਾਡਾ ਸਕਿਨ ਢਿੱਲੀ ਹੋ ਜਾਏਗੀ। ਤੇ ਚਾਵਲ ਦਾ ਆਟਾ ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਹੈ, ਟਾਈਟ ਹੋਣ ਦੇ ਨਾਲ ਨਾਲ ਰਿੰਕਲ ਵੀ ਰਿਮੂਵ ਹੋਣਗੇ ਤੁਹਾਡੇ। ਤੇ ਮਸੂਰ ਦੀ ਦਾਲ ਜਿਹੜੀ ਹੈ ਇਹ ਵੀ ਸਕਰੱਬ ਦਾ ਕੰਮ, ਦੋਨੇ ਚੀਜ਼ਾਂ ਸਕਰੱਬ ਦਾ ਕੰਮ ਵੀ ਕਰਨਗੀਆਂ, ਪੈਕ ਦਾ ਵੀ ਕਰਨਗੀਆਂ, ਟੂ ਇਨ ਵਨ ਹੈ ਜੀ। ਦਹੀਂ ਤਾਂ ਤੁਹਾਨੂੰ ਪਤਾ ਫੇਸ ਦੇ ਉੱਪਰ ਕੋਈ ਦਾਗ ਧੱਬਾ ਨਹੀਂ ਰਹਿਣ ਦਿੰਦਾ, ਸਕਿਨ ਨੂੰ ਲਾਈਟ ਕਰ ਦੇਵੇਗਾ ਦਹੀਂ। ਲੈਮਨ ਵੀ ਐਡ ਕਰ ਸਕਦੇ ਜੀ, ਜਿਨ੍ਹਾਂ ਦੀ ਆਇਲੀ ਸਕਿਨ ਉਹ ਲੈਮਨ ਐਡ ਕਰਕੇ ਫਿਰ ਪੈਕ ਨੂੰ ਲਗਾਉਣ, ਰਿਜ਼ਲਟ ਬਹੁਤ ਵਧੀਆ ਆਵੇਗਾ।
ਔਰ ਜੋ ਵੀ ਮੇਰੀ ਵੀਡੀਓ ਦੇਖਦਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵਧੀਆ ਲੱਗਦੀ ਹੈ ਤਾਂ। ਮੇਰੇ ਸਾਰੀਆਂ ਵੀਡੀਓ ਫੇਸ ਲਈ, ਹੇਅਰ ਲਈ ਹੁੰਦੀਆਂ ਨੇ। ਐਵੇਂ ਚੰਗੀ ਤਰ੍ਹਾਂ ਤੁਸੀਂ ਦੋ ਮਿੰਟ ਸੌਫਟ ਹੱਥਾਂ ਦੇ ਨਾਲ, ਲਾਈਟ ਹੈਂਡ ਦੇ ਨਾਲ ਮਸਾਜ ਕਰਨੀ ਆ, ਬਹੁਤਾ ਰਗੜਨਾ ਨਹੀਂ। ਦੋ ਮਿੰਟ ਦੀ ਮਸਾਜ ਦਿਓ ਤੁਸੀਂ ਤੇ ਫ੍ਰੀ ਹੋ ਕੇ ਕਰਿਆ ਕਰੋ ਮੇਰੀਆਂ ਭੈਣਾਂ। ਆਪਣੇ ਫੇਸ ਦਾ ਵੀ ਧਿਆਨ ਰੱਖਿਆ ਕਰੋ। ਕੰਮ ਤਾਂ ਅਸੀਂ ਸਾਰਾ ਦਿਨ ਕਰਦੀਆਂ ਵਾਂ, ਪਰ ਫੇਸ ਦਾ ਵੀ ਤੁਸੀਂ ਧਿਆਨ ਰੱਖਿਆ ਕਰੋ। ਫੇਸ ਦੇ ਨਾਲ ਨਾਲ ਨੈਕ ਦਾ ਵੀ ਰੱਖਣਾ ਹੈ ਜੀ, ਆਪਣੇ ਹੈਂਡ, ਆਪਣੇ ਫੀਟ, ਹਨਾ, ਦੋ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ ਤੁਸੀਂ। ਕਈਆਂ ਨੇ ਫੇਸ ਦਾ, ਕਈਆਂ ਦਾ ਬਹੁਤ ਗਲੋ ਕਰਦਾ, ਪਰ ਹੈਂਡ ਜਿਹੜੇ ਨਾ ਉਹ ਬਹੁਤ ਹੀ ਜਿਵੇਂ ਰਿੰਕਲ ਪਏ, ਥੋੜ੍ਹੇ ਲੂਜ਼ ਹੋ ਜਾਂਦੇ ਨੇ। ਜੇ ਅਸੀਂ ਹੈਂਡ 'ਤੇ ਵੀ ਕੋਈ ਨਾ ਕੋਈ ਪੈਕ ਲਗਾਉਂਦੇ ਰਵਾਂਗੇ ਤਾਂ ਸਾਡੇ ਹੈਂਡ ਵੀ ਟਾਈਟ ਹੀ ਹੋਊਗਾ, ਉਹਦੀ ਸਕਿਨ ਟਾਈਟ ਹੋਵੇਗੀ, ਉੱਤੇ ਰਿੰਕਲ ਨਹੀਂ ਪੈਣਗੇ ਹੈਂਡ ਦੇ ਉੱਪਰ ਵੀ। ਤੇ ਰਿੰਕਲ ਮਤਲਬ ਤੁਸੀਂ ਨੈਕ 'ਤੇ ਤਾਂ ਜ਼ਰੂਰ ਲਗਾਉਣਾ ਆ, ਫੇਸ 'ਤੇ ਲਗਾਉਂਦੇ, ਨੈਕ 'ਤੇ ਵੀ ਲਗਾਇਆ ਕਰੋ। ਨੈਕ ਦੇ ਕਈਆਂ ਦੇ ਦੇਖਿਆ ਥੋੜ੍ਹਾ ਫਰੰਟ ਸਾਈਡ 'ਤੇ ਨਾ ਜਿਵੇਂ ਰਿੰਕਲ ਵਗੈਰਾ ਪੈਂਦੇ, ਫਿਰ ਉੱਥੇ ਨਾ ਜਿਵੇਂ ਮਤਲਬ ਕਾਲੇ ਕਾਲੇ, ਮਤਲਬ ਜਿਵੇਂ ਪਿਗਮੈਂਟੇਸ਼ਨ ਹੋ ਜਾਂਦੀ ਹੈ, ਤਾਂ ਫਿਰ ਪੱਕੀ ਐਵੇਂ ਹੋ ਜਾਂਦੀ ਹੈ, ਜਿਵੇਂ ਰਿੰਕਲ ਬਣਿਆ ਹੋਣਾ ਐਵੇਂ ਹੋ ਜਾਂਦੀ ਹੈ। ਫਿਰ ਉਹ ਤੁਸੀਂ ਨੈਕ ਦੀ ਵੀ ਮਸਾਜ ਕਰਿਆ ਕਰੋ, ਜਦੋਂ ਫੇਸ ਦੀ ਕਰਦੇ ਨਾਲ ਨੈਕ ਦੀ ਵੀ ਕਰਿਆ ਕਰੋ। ਚੰਗੀ ਤਰ੍ਹਾਂ ਦੋ ਮਿੰਟ ਦੀ ਮਸਾਜ ਦੇ ਦਿੱਤੀ ਅਸੀਂ ਤੇ ਰਿਜ਼ਲਟ ਬਹੁਤ ਵਧੀਆ। ਤੁਸੀਂ ਇਹ ਪੈਕ ਨੂੰ ਲਗਾ ਕੇ ਵੇਖੋ। ਮਸੂਰ ਦੀ ਦਾਲ ਤੇ ਰਾਈਸ ਦੋਵੇਂ ਸਾਡੇ ਘਰ ਵਿੱਚ ਹੁੰਦੇ ਨੇ। ਦੋਵਾਂ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਓ। ਜੇ ਤੁਸੀਂ ਵਾਸ਼ ਕਰਨਾ, ਵਾਸ਼ ਵੀ ਕਰ ਸਕਦੇ ਜੇ। ਜੇ ਤੁਸੀਂ ਕਿਸੇ ਕੱਪੜੇ ਦੇ ਨਾਲ ਤੁਸੀਂ ਇਸ ਨੂੰ ਕਰ ਸਕਦੇ, ਕਾਟਨ ਦਾ ਕੱਪੜਾ ਲੈ ਕੇ ਚੰਗੀ ਤਰ੍ਹਾਂ ਮਲ ਕੇ ਫਿਰ ਇਸ ਨੂੰ ਪਾਊਡਰ ਫਾਰਮ ਵਿੱਚ ਲੈ ਆਓ। ਫਾਈਨ ਪਾਊਡਰ ਹੋਣਾ ਚਾਹੀਦਾ, ਦਰਦਰਾ ਨਹੀਂ ਹੋਣਾ ਚਾਹੀਦਾ, ਫਾਈਨ ਪਾਊਡਰ ਹੋਣਾ ਚਾਹੀਦਾ। ਦੋ ਤਿੰਨ ਵਾਰ ਇਹਨੂੰ ਛਾਣ ਲੈਣਾ। ਮੈਂ ਬਾਰ-ਬਾਰ ਤਾਂ ਦੱਸਦੀ ਕਿ ਮੇਰੀਆਂ ਭੈਣਾਂ ਨੂੰ ਸਮਝ ਲੱਗ ਜਾਵੇ ਕਿ ਦੋ ਤਿੰਨ ਵਾਰ ਛਾਣ ਕੇ ਫਿਰ ਤੁਸੀਂ ਕਿਸੇ ਡਿੱਬੀ 'ਚ ਸਟੋਰ ਕਰਕੇ ਰੱਖ ਲਓ। ਇਹਦਾ ਕੋਈ ਨੁਕਸਾਨ ਨਹੀਂ, ਜਿੰਨੀ ਦੇਰ ਤੱਕ ਮਰਜ਼ੀ ਤੁਸੀਂ ਇਹਨੂੰ ਵਰਤ ਸਕਦੇ ਜੇ ਘਰ ਵਿੱਚ। ਜਦੋਂ ਪੈਕ ਬਣਾਉਣਾ ਹੈ, ਤੁਸੀਂ ਇਸ ਨੂੰ ਥੋੜ੍ਹਾ ਜਿਹਾ ਲਿਆ, ਤੁਰੰਤ ਪੈਕ ਬਣਾ ਲਿਆ। ਬਾਕੀ ਦਹੀਂ ਵੀ ਸਾਰਿਆਂ ਦੇ ਘਰ ਵਿੱਚ ਹੀ ਹੁੰਦਾ ਆ। ਇਹਨੂੰ ਫਿਰ ਅਸੀਂ ਕੀ ਕਰਨਾ ਜੀ, ਪੰਦਰਾਂ ਮਿੰਟ ਲੱਗਾ ਰਹਿਣ ਦੇਵਾਂਗੇ। ਹੋ ਸਕਦਾ ਤੁਸੀਂ ਇਹਦੇ ਉੱਪਰ ਹੋਰ ਥੋੜ੍ਹਾ ਮਤਲਬ ਇੱਕ ਲੇਅਰ ਲਗਾ ਦਿਓ ਮਸਾਜ ਤੋਂ ਬਾਅਦ 'ਚ। ਪੰਦਰਾਂ ਮਿੰਟ ਲੱਗਾ ਰਹਿਣ ਦਿਓ। ਪੰਦਰਾਂ ਮਿੰਟ ਤੋਂ ਬਾਅਦ ਜਦੋਂ ਇਹ ਡਰਾਈ ਹੋਇਆ ਨਾ, ਤੁਹਾਨੂੰ ਦੇਖੋ ਕਿਵੇਂ ਸਕਿਨ ਤੁਹਾਡੀ ਨਾ ਖਿੱਚਦੀ ਹੈ ਜਿਵੇਂ। ਇਹਦੇ ਨਾਲ ਰਿੰਕਲ ਵਗੈਰਾ, ਸਕਿਨ ਟਾਈਟ ਹੋਵੇਗੀ, ਰਿੰਕਲ ਵੀ ਠੀਕ ਹੋਣਗੇ। ਦਾਗ ਧੱਬੇ ਤਾਂ ਠੀਕ ਹੋਣਗੇ ਹੀ, ਪਰ ਰਿੰਕਲ ਵੀ ਠੀਕ ਹੋਣਗੇ, ਸਕਿਨ ਟਾਈਟ ਹੋਵੇਗੀ ਜਦੋਂ। ਪੰਦਰਾਂ ਮਿੰਟ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣੇ ਹੱਥਾਂ ਨੂੰ ਥੋੜ੍ਹਾ ਗਿੱਲਾ ਕਰਨਾ, ਡਾਇਰੈਕਟ ਹੀ ਵਾਸ਼ ਨਹੀਂ ਕਰਨਾ ਆਪਣੇ ਫੇਸ ਨੂੰ। ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ ਥੋੜ੍ਹੀ ਮਸਾਜ ਦੇ ਕੇ, ਦੋ ਮਿੰਟ ਦੀ ਸੌਫਟ ਹੱਥਾਂ ਨਾਲ ਮਸਾਜ ਦੇ ਕੇ ਇਸ ਨੂੰ ਉਤਾਰ ਦਿਓ। ਫਿਰ ਤੁਸੀਂ ਰਿਜ਼ਲਟ ਦੇਖਣਾ ਕਿ ਕਿੰਨਾ ਗਲੋ ਤੇ ਕਿੰਨਾ ਨਿਖਾਰ ਤੁਹਾਡੇ ਫੇਸ ਦੇ ਉੱਪਰ ਆਇਆ ਵਾ। ਤੁਸੀਂ ਕਿਤੇ ਵੀ ਜਾਣਾ, ਤੁਸੀਂ ਜਾਣ ਤੋਂ ਪਹਿਲਾਂ ਉਸੇ ਦਿਨ, ਜਿਵੇਂ ਤੁਸੀਂ ਮੰਨ ਲਓ ਜਾਓਗੇ ਗਿਆਰਾਂ ਬਾਰਾਂ ਵਜੇ, ਅਸੀਂ ਕਿਤੇ ਵੀ ਜਾਂਦੇ ਹਾਂ, ਦਸ ਗਿਆਰਾਂ ਵਜੇ ਜਾਵਾਂਗੇ ਅਸੀਂ ਮੋਰਨਿੰਗ, ਇਹ ਪੈਕ ਲਗਾ ਲਿਆ ਨਾ, ਤੇ ਫਿਰ ਅਸੀਂ ਫੇਸ ਦੇ ਉੱਪਰ ਮੇਕਅਪ ਵੀ ਕਰ ਸਕਦੇ ਹਾਂ ਜੇ ਜਾਣਾ। ਅਵਲ ਤੇ ਤੁਸੀਂ ਇਹ ਸ਼ਾਮ ਨੂੰ ਕਰਨਾ, ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਵੇਗਾ।
ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਓ। ਤੇ ਇਸ ਨੂੰ ਉਤਾਰ ਕੇ ਕੋਈ ਤੁਸੀਂ ਉੱਪਰ ਫੇਸ਼ੀਅਲ ਆਇਲ ਦੀ ਮਸਾਜ ਕਰ ਸਕਦੇ ਜੇ। ਸ਼ਾਮ ਨੂੰ ਫੇਸ਼ੀਅਲ ਆਇਲ ਦੀ ਮਸਾਜ ਕਰਕੇ ਫਿਰ ਹੀ ਤੁਸੀਂ ਸੌਣਾ ਹੈ ਜੀ। ਇਹ ਪੈਕ ਲਗਾ ਕੇ, ਫੇਸ਼ੀਅਲ ਆਇਲ ਦੀ ਮਸਾਜ ਕਰਕੇ, ਜੇ ਤੁਸੀਂ ਅਗਲੇ ਦਿਨ ਕਿਤੇ ਜਾਣਾ ਹੈ ਤਾਂ। ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰਿਆ ਕਰੋ। Thank you ਸਭੀ ਕੋ।